ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸਰਦਾਰ ਮੁਖਵਿੰਦਰ ਸਿੰਘ ਮਾਹਲ ਜਿੰਦਾਬਾਦ, ਸਰਦਾਰ ਮੁਖਵਿੰਦਰ ਸਿੰਘ ਮਾਹਲ ਜਿੰਦਾਬਾਦ।
ਚਲੋ ਸਰ।
ਅੱਜ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਸਾਡੀਆਂ ਤੇਰਾਂ ਦੀਆਂ ਤੇਰਾਂ ਜਿਹੜੀਆਂ ਸੀਟਾਂ ਨੇ, ਅਸੀਂ ਫਾਰਮ ਭਰੇ ਸੀ ਤੇਰਾਂ ਸੀਟਾਂ ਦੇ, ਤੇ ਐਸਡੀਐਮ ਸਾਹਿਬ ਨੇ, ਉਹਨਾਂ ਦੀ ਮਿਹਰਬਾਨੀ ਹੈ, ਉਹਨਾਂ ਸਾਰਿਆਂ ਨੇ ਜਿਹੜਾ ਸਾਡਾ ਬੜਾ ਸਹਿਯੋਗ ਦਿੱਤਾ ਵਾ ਤੇ ਉਹਨਾਂ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਸਾਡੀਆਂ ਜਿਹੜੀਆਂ ਕਾਇਮ ਰੱਖੀਆਂ ਨੇ। ਅਸੀਂ ਹੁਣ ਚੋਣ ਪ੍ਰਚਾਰ ਜਿਹੜਾ ਵਾ ਪੂਰੇ ਤਗੜੇ, ਜਿੰਨੇ ਮੇਰੇ ਉਮੀਦਵਾਰ ਨੇ ਬੇਸ਼ਖਸੀਅਤ, ਬੇਦਾਗ ਸ਼ਖਸੀਅਤਾਂ ਸਾਰੀਆਂ ਜਿਹੜੀਆਂ ਨੇ, ਉਹ ਸਾਡੇ ਜਿਹੜੇ ਕੌਂਸਲਰ ਉਹ ਖੜੇ ਕੀਤੇ ਆ, ਤੇ ਅਸੀਂ ਹੁਣ ਤਗੜੇ ਹੋ ਕੇ ਚੋਣ ਪ੍ਰਚਾਰ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਨੇ ਬੀਜੇਪੀ ਦੀ ਝੋਲੀ ਦੇ ਵਿੱਚ ਬਾਈ ਨਰਿੰਦਰ ਮੋਦੀ ਦੇ ਜਿੰਨੇ ਵੀ ਕੰਮ ਕੀਤੇ ਆ, ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪਾਉਣੀਆਂ ਨੇ। ਤੇ ਹੁਣ ਅਸੀਂ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਬੀਜੇਪੀ ਵੱਲੋਂ ਤੇ ਅਸੀਂ ਚੋਣ ਪ੍ਰਚਾਰ ਦੇ ਵਿੱਚ ਜਿਹੜਾ ਨਿਕਲਣ ਲੱਗੇ ਆ, ਤੇ ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰਨ, ਤੇਰਾਂ ਦੀਆਂ ਤੇਰਾਂ ਹੀ ਸੀਟਾਂ ਜਿਹੜੀਆਂ ਉਹ ਸਾਡੀ ਜਿੱਤ ਪ੍ਰਾਪਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।